ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਆਏ ਸੀ, ਸੁਬਾਹ ਸੁਬਾਹ ਆਏ ਸੀ ਆਪਣੇ ਖੇਤ ਫਾਰਮ ਤੇ। ਤੁਸੀਂ ਦੇਖ ਸਕਦੇ ਹੋ ਧੁੰਦ ਬਹੁਤ ਸੀਗੀ ਤੇ ਸੂਰਜ ਵੀ ਹਜੇ ਥੋੜ੍ਹਾ ਥੋੜ੍ਹਾ ਨਿਕਲਿਆ ਸੀਗਾ। ਪਹਿਲਾਂ ਪਾਈ ਆ ਕੇ ਧੂੰਈਂ, ਹੱਥ ਹੁੱਥ ਸੇਕ ਕੇ ਫਿਰ ਖੋਲ੍ਹਿਆ ਅਸੀਂ ਆਪਣਾ ਫਾਰਮ। ਧੁੰਦ ਬਹੁਤ ਹੁੰਦੀ ਹੈ ਵੀ, ਧੁੰਦ ਦੇ ਕਰਕੇ ਨਾ ਬਾਹਰ ਜਿਹੜਾ ਬਲਬ ਟੰਗਿਆ ਵਾ ਸੀ ਉਹ ਵੀ ਮਤਲਬ ਵੀ ਫੁੱਟ ਗਿਆ ਸੀਗਾ। ਤੇ ਜਦੋਂ ਅਸੀਂ ਜਾ ਕੇ ਫਾਰਮ ਖੋਲ੍ਹਿਆ ਤੇ ਰਾਤ ਅਸੀਂ ਉਹ ਪ੍ਰੋਪਰ ਖੁਰਾਕ ਤਾਂ ਪਾ ਗਏ ਸੀ ਕੇਰਾਂ, ਤੇ ਇਹ ਡੱਬੇ ਵਿੱਚ ਲਿਆਂਦਾ ਸੀਗਾ ਥੋੜ੍ਹਾ ਜਿਹਾ ਬਾਲਣ ਬੂਲਣ ਜਿਹਾ, ਲਫਾਫੇ ਲਫੂਫੇ ਜੇ, ਤੇ ਇਹ ਡੱਬਾ ਅਸੀਂ ਰੱਖਤਾ ਸੀਗਾ ਅੰਦਰ। ਅੰਦਰ ਜਾ ਕੇ ਫਾਰਮ ਨੂੰ ਜਦੋਂ ਅੰਦਰੋਂ ਕੁੰਡਾ ਲਾ ਕੇ ਮੁਰਗੀਆਂ ਵੱਲ ਮਾਰਿਆ ਫਿਰ ਧਿਆਨ ਅਸੀਂ। ਤੇ ਉਂਝ ਤਾਂ ਵਿੱਚ ਤੂੜੀ ਤਾੜੀ ਬਹੁਤ ਜ਼ਿਆਦਾ ਆ ਗਈ ਤੇ ਆਸੇ ਪਾਸੋਂ ਸਾਰਾ ਕਵਰ ਕੀਤਾ ਹੋਇਆ, ਠੰਡ ਤਾਂ ਅੰਦਰ ਜਾਂਦੀ ਨਹੀਂ ਇੰਨੀ, ਬਲਬ ਵਗੈਰਾ ਲਾਏ ਹੋਏ ਸੀਗੇ। ਤੇ ਤੁਸੀਂ ਦੇਖ ਸਕਦੇ ਹੋ ਇਹ ਆਪਣੇ ਕੋਲੇ ਦੇਸੀ, ਪਿਓਰ ਦੇਸੀ RIR ਮੁਰਗੀ ਆ ਗਈ, ਜਿਹੜੀ ਮਤਲਬ ਵੀ ਆਂਡਾ ਵੀ ਕਈ ਵਾਰੀ ਵਿੱਚ ਆਂਡੇ ਦੇ ਡਬਲ ਗੋਲੀ ਨਿਕਲ ਆਉਂਦੀ ਹੈਗੀ ਤੇ ਆਂਡਾ ਵੀ ਸ਼ੁੱਧ ਦੇਸੀ, ਪਿਓਰ ਪਿਓਰ ਸ਼ੁੱਧ ਦੇਸੀ ਆਂਡਾ ਹੈਗਾ ਆਪਣਾ ਦੇਸੀ। ਤੁਸੀਂ ਦੇਖ ਸਕਦੇ ਹੋ ਇਹ ਆਪਣੇ ਕੋਲੇ RIR ਮੁਰਗੀ ਹੈਗੀ, 100 ਕੁ ਮੁਰਗੀ ਪਾਈ ਹੋਈ ਹੈ ਕੇਰਾਂ ਆਪਣੇ ਫਾਰਮ 'ਚ। ਤੇ ਸਵੇਰੇ ਸਵੇਰੇ ਆਂਡੇ ਹਜੇ ਘੱਟ ਦਿੰਦੀਆਂ ਹੁੰਦੀਆਂ, ਜਿਉਂ ਜਿਉਂ ਦਿਨ ਚੜ੍ਹੀ ਜਾਊਗਾ ਉਵੇਂ ਉਵੇਂ ਆਂਡੇ ਦੇਈ ਜਾਂਦੀਆਂ ਗੀਆਂ। ਹੁਣ ਵਿੱਚ ਆਏਂ ਆ ਵੀ ਦੋ ਚਾਰ ਆਂਡੇ ਤਾਂ ਸਵੇਰੇ ਵੀ ਦੇ ਦਿੱਤੇ ਸੀਗੇ ਕਈਆਂ ਨੇ, ਤੇ ਪਰ ਇਹ ਨਵੇਂ ਨਵੇਂ ਫਾਰਮ 'ਚ ਜਾਨਵਰ ਪਾਏ ਆ, ਉਹਦਾ ਕਰਕੇ ਜੀ ਜੂ ਵੀ ਨਹੀਂ ਘੱਟ ਲਾਉਂਦੇ ਆ ਜੀ ਹਜੇ, ਇੱਕ ਦੋ ਦਿਨਾਂ ਤੱਕ ਜੀ ਲਾਉਣ ਲੱਗ ਜਾਣਗੇ। ਤੇ ਕਈ ਵੀਰ ਪੁੱਛਦੇ ਸੀਗੇ ਕਮੈਂਟ ਸ਼ੇਅਰ ਕਰਕੇ ਵੀ ਵੀਰ ਇਹ ਆਂਡੇ ਤੂੜੀ 'ਚ ਨੱਪੇ। ਹਾਂ ਬਾਈ, ਤੂੜੀ 'ਚ ਆਂਡੇ ਕਈ ਵਾਰੀ ਨੱਪੇ ਜਾਂਦੇ ਹੁੰਦੇ ਆ। ਤੂੜੀ 'ਚ ਹੱਥ ਮਾਰ ਕੇ ਸਮਾਰ ਕੇ ਦੇਖ ਲਿਆ ਕਰੋ, ਨਹੀਂ ਇਹ ਭੰਨਦੇ ਨਹੀਂ ਹੈਗੀਆਂ। ਤੇ ਖੁਰਾਕ ਵਗੈਰਾ ਸਾਰੀ ਇਹ ਪ੍ਰੋਪਰ ਪਈ ਸੀ, ਹੁਣ ਥੋੜ੍ਹਾ ਪਾਣੀ ਪੂਣੀ ਪਾਤਾ ਸੀ ਕਰੇਟਾਂ 'ਚ, ਥੋੜ੍ਹੀ ਥੋੜ੍ਹੀ ਖੁਰਾਕ ਪਾਤੀ ਸੀ ਕੇਰਾਂ। ਤੇ ਸਵੇਰੇ ਸਵੇਰੇ ਹਜੇ ਆਂਡੇ ਮਤਲਬ ਵੀ ਜਦੋਂ ਦੇਖੇ ਜਾ ਕੇ ਇੰਨੇ ਤਾਂ ਹੈ ਨਹੀਂ ਸੀ, ਇਹ ਦੋ ਚਾਰ ਆਂਡੇ ਦਿੱਤੇ ਸੀ। ਤੁਸੀਂ ਦੇਖ ਸਕਦੇ ਹੋ ਦੇਸੀ ਆਂਡਾ ਸਿੱਧਾ, ਆਂਡੇ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ, ਵੀ ਐਂ ਬਰੈਲਰ ਵਾਂਗੂ ਛੋਟਾ ਆਂਡਾ ਨਹੀਂ ਗਾ, ਕਿਉਂ ਦੇਣਾ ਇਹਨਾਂ ਨੇ ਖੁਰਾਕ ਸਿਰ 'ਤੇ ਆਂਡਾ ਸਾਰਾ, ਹਨਾ। ਤੇ ਜਾਨਵਰ ਸਾਰੇ ਆਪਣੇ ਐਕਟਿਵ ਆ ਗਏ, ਕਿਉਂ ਇਹਨਾਂ ਨੂੰ ਕੈਲਸ਼ੀਅਮ ਕੁਲਸ਼ੀਅਮ ਦਿੰਦੇ ਰਹਿੰਦੇ ਹਾਂ ਆਪਾਂ। ਤੁਸੀਂ ਆਂਡੇ ਦਾ ਸਾਈਜ਼ ਵੀ ਚੈੱਕ ਕਰ ਸਕਦੇ ਹੋ, ਆਂਡੇ ਦਾ ਸਾਈਜ਼ ਵੀ ਵਧੀਆ ਹੁੰਦਾ ਹੈਗਾ ਆਪਣੇ ਕੋਲੇ। ਕਿਸੇ ਵੀ ਭੈਣ ਭਰਾ ਨੇ ਲੈਣਾ ਹੋਵੇ ਆਂਡਾ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਆਪਾਂ ਵੀਡੀਓ ਦੇ ਨਾਲ ਨਾਲ ਆਪਾਂ ਨਾ ਮਤਲਬ ਵੀ ਆਪਣਾ ਨੰਬਰ ਸ਼ੇਅਰ ਕਰਾਂਗੇ, ਤੇ ਕਿਸੇ ਵੀ ਭੈਣ ਭਰਾ ਨੂੰ ਲੋੜ ਹੋਵੇ ਦੇਸੀ ਆਂਡੇ ਦੀ ਤੇ ਆਪਣੇ ਨਾਲ ਕੰਟੈਕਟ ਕਰਕੇ ਲੈ ਸਕਦਾ ਹੈਗਾ। ਤੇ ਫਿਰ ਅਸੀਂ ਗਾਹਾਂ ਦੂਜੇ ਖੁੱਡੇ 'ਚ ਗਏ, ਖਾਨੇ 'ਚ ਦੇਖਿਆ ਤੇ ਪ੍ਰੋਪਰ ਸਾਰੀਆਂ ਮੁਰਗੀਆਂ ਆਪਣੀਆਂ ਐਕਟਿਵ ਨੇ ਸਾਰੀਆਂ। ਐਂ ਨਹੀਂ ਕੋਈ ਮੁਰਗੀ ਆਪਣੀਆਂ ਸੁਸਤ ਆ ਜਾਂ ਕੋਈ ਬਿਮਾਰੀ ਠਮਾਰੀ ਇਹੋ ਜਿਹਾ ਕੋਈ ਨਹੀਂ, ਖਾਸ ਧਿਆਨ ਰੱਖਦੇ ਹਾਂ। ਇੱਕ ਆਂਡਾ ਅਸੀਂ ਆਹ ਚੱਕਿਆ ਹੈਗਾ। ਆਂਡੇ ਦਾ ਤੁਸੀਂ ਸਾਈਜ਼ ਦੇਖ ਸਕਦੇ ਹੋ, ਸਾਈਜ਼ ਬਹੁਤ ਵਧੀਆ ਆਂਡੇ ਦਾ, ਜਮਾਂ ਸ਼ੁੱਧ ਦੇਸੀ ਆਂਡਾ। ਬਰੈਲਰ ਆਂਡੇ ਆਪਾਂ ਦੋ ਖਾ ਲਈਏ, ਤਿੰਨ ਖਾ ਲਈਏ, ਇੱਕ ਖਾ ਲਈਏ, ਇੱਕ ਬਰਾਬਰ ਆ ਬਾਈ। ਤੇ ਖੁਰਾਕ ਖਰੂਕ ਪਾ ਕੇ ਅਸੀਂ ਸਾਰੀਆਂ ਮੁਰਗੀਆਂ ਵੱਲ ਧਿਆਨ ਮਾਰਿਆ ਫਿਰ, ਤੇ ਧਿਆਨ ਮਾਰ ਕੇ ਕੋਈ ਪਾਣੀ ਦੀ ਕਮੀ ਜਾਂ ਫੀਡ ਦੀ ਕਮੀ ਆ, ਉਹ ਅਸੀਂ ਸਵੇਰੇ ਸਵੇਰੇ ਆ ਕੇ ਦੇਖ ਜਾਂਦੇ ਹਾਂ ਕੇਰਾਂ। ਤੇ ਉਦੋਂ ਬਾਅਦ ਜਿਉਂ-ਜਿਉਂ ਮਤਲਬ ਵੀ ਦਿਨ ਚੜ੍ਹੀ ਜਾਂਦਾ ਗਾ, ਤਿਉਂ-ਤਿਉਂ ਇਹ ਆਂਡੇ ਧਰੀ ਜਾਂਦੀਆਂ ਗੀਆਂ। ਸਵੇਰੇ ਸਵੇਰੇ ਹਜੇ ਦੋ ਚਾਰ ਆਂਡੇ ਸੀਗੇ ਤੇ ਅਸੀਂ ਪ੍ਰੋਪਰ ਖੁੱਡੇ ਦੇ ਵਿੱਚ ਧਿਆਨ ਮਾਰਿਆ ਵੀ ਕਿਸੇ ਚੀਜ਼ ਦੀ ਕੋਈ ਕਮੀ ਤਾਂ ਨਹੀਂ। ਸਫਾਈ ਵਗੈਰਾ ਵੀ ਆਪਾਂ ਇਹਦੀ ਦਿਨੇ ਕਰਾਂਗੇ। ਤੇ ਤੁਸੀਂ ਦੇਖ ਸਕਦੇ ਹੋ ਇਹ ਸਾਰੀ ਜਿਹੜੀ ਮੁਰਗੀ ਹੈ, ਇਹ RI ਮੁਰਗੀ ਹੈਗੀ ਤੇ ਸਾਰੀ ਆਂਡੇ ਦੇਣ ਵਾਲੀ ਮੁਰਗੀ ਆ ਵੱਡੀ।
ਕਿਸੇ ਵੀ ਭੈਣ ਭਰਾ ਨੂੰ ਆਂਡਿਆਂ ਦੀ ਲੋੜ ਹੁੰਦੀ ਹੈ, ਅਸੀਂ ਨਾਲ ਮੈਂਸ਼ਨ ਕਰਾਂਗੇ ਆਪਦਾ ਨੰਬਰ, ਤੇ ਨੰਬਰ ਤੁਸੀਂ ਫੋਨ ਕਰਕੇ ਤੁਸੀਂ ਕਦੋਂ ਵੀ ਆਂਡੇ ਲਿਆ ਸਕਦੇ ਹੋ। 10, 20, ਦੋ ਟਰੇਆਂ ਆਪਣੇ ਕੋਲ ਇਹ 100 ਕੁ ਆਂਡਾ ਹੁੰਦਾ ਹੈਗਾ ਤਕਰੀਬਨ। ਤੇ ਬਾਕੀ ਹਜੇ ਇੱਕ ਦੋ ਦਿਨਾਂ ਤੱਕ ਜੀ ਲਾ ਲੈਣਗੀਆਂ ਤੇ ਪ੍ਰੋਪਰਲੀ ਸਾਰੇ ਆਂਡੇ ਧਰਦੀਆਂ ਊਂ ਤਾਂ ਇਹ ਮੁਰਗੀਆਂ ਵੱਡੀਆਂ ਪੱਠੀਆਂ ਮੁਰਗੀਆਂ ਨੇ ਬਾਈ ਇਹ। ਤੁਸੀਂ ਦੇਖ ਸਕਦੇ ਹੋ ਪ੍ਰੋਪਰ ਸਾਰੀਆਂ ਮੁਰਗੀਆਂ ਆਪਣੀਆਂ ਐਕਟਿਵ ਨੇ, ਕੋਈ ਐ ਨਹੀਂ ਬਿਮਾਰੀ ਠਮਾਰੀ ਆ ਜਾਂ ਕੋਈ ਆਂਡੇ ਨੂੰ ਬਿਮਾਰੀ। ਤੁਸੀਂ ਦੇਖ ਸਕਦੇ ਹੋ ਇੱਕ ਆਂਡਾ ਆ ਪਿਆ ਗਾ ਤੇ ਆਂਡੇ ਦਾ ਤੁਸੀਂ ਸਾਈਜ਼ ਵੀ ਚੈੱਕ ਕਰ ਸਕਦੇ ਹੋ ਹਨਾ, ਵੀ ਐਂ ਕੋਈ ਛੋਟਾ ਸਾਈਜ਼ ਨਹੀਂ ਗਾ, ਵਧੀਆ ਸਾਈਜ਼ ਹੈਗਾ ਆਂਡੇ ਦਾ।